ਸਨੌਰ ਦੇ ਨਜ਼ਦੀਕ ਪਿੰਡ ਨੈਣਾਕੋਟ ਕੋਲ ਬੀਤੀ ਰਾਤ ਪਾਣੀਪਤ ਪਹੇਵਾ ਤੋਂ ਆ ਰਹੇ ਇੱਕ ਪਰਿਵਾਰ ਦੀ ਕਾਰ ਰੋਕ ਕੇ 7.5 ਲੱਖ ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਪਾਣੀਪਤ ਪਹੇਵਾ ਰੋਡ ਤੋਂ ਪੈਸੇ ਲੈ ਕੇ ਆ ਰਹੀ ਸੀ। ਰਸਤੇ ਵਿੱਚ ਪਿੰਡ ਨੈਣਾਕੋਟ ਕੋਲ ਇੱਕ ਕਾਰ ਉਹਨਾਂ ਦੀ ਕਾਰ ਦੇ ਅੱਗੇ ਆ ਕੇ ਰੁਕੀ, ਜਿਸ ਤੇ ਲਾਲ ਰੰਗ ਦੀ ਬੱਤੀ ਲੱਗੀ ਹੋਈ ਸੀ ਅਤੇ ਉਸ ਵਿੱਚ ਖਾਕੀ ਵਰਦੀ ਪਹਿਨੇ ਦੋ ਵਿਅਕਤੀ ਬੈਠੇ ਸਨ। ਉਹਨਾਂ ਨੇ ਕਾਰ ਨੂੰ ਰੋਕ ਕੇ ਕਾਰ ਦੀ ਤਲਾਸ਼ੀ ਲੈਣ ਦੀ ਗੱਲ ਕਹੀ, ਜਿਸ ਦੌਰਾਨ ਉਹਨਾਂ ਨੇ ਕਾਰ ਵਿੱਚ ਰੱਖੇ ਸਾਰੇ ਪੈਸੇ ਲੈ ਲਏ ਅਤੇ ਕਾਰ ਲੈ ਕੇ ਫਰਾਰ ਹੋ ਗਏ। ਹਨੇਰਾ ਹੋਣ ਕਾਰਨ ਕਾਰ ਦੀ ਪਹਿਚਾਣ ਨਹੀਂ ਹੋ ਸਕੀ ਅਤੇ ਨਾ ਹੀ ਗੱਡੀ ਦਾ ਨੰਬਰ ਨੋਟ ਹੋ ਸਕਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਗੁਰਦੇਵ ਸਿੰਘ ਧਾਲੀਵਾਲ ਨੇ ਦੱਸਿਆ ਕਿ ਪੁਲਿਸ ਮਾਮਲੇ ਨੂੰ ਗੰਭੀਰਤਾ ਨਾਲ ਦੇਖ ਰਹੀ ਹੈ ਅਤੇ ਇਸ ਕਾਰ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸੁਖਵਿੰਦਰ ਸਿੰਘ ਆ, DCW ਦੀ ਰਿਹਾਇਸ਼ ਆ, ਰੇਲਵੇ ਡਿਪਾਰਟਮੈਂਟ 'ਚ ਕੰਮ ਕਰਦਾ। ਇਹਦੇ ਦੱਸਣ ਦੇ ਮੁਤਾਬਕ ਅਸੀਂ ਇਹ ਤੇ ਇਹਦੀ ਵਾਈਫ ਤੇ ਇੱਕ ਲੇਡੀਜ਼ ਪੜੋਸਣ ਗੁਆਂਢਣ ਇਹਨਾਂ ਦੀ, ਕੱਲ੍ਹ ਰਾਤ ਨੂੰ ਉੱਥੋਂ ਇਹ ਪੈਸੇ ਲੈ ਕੇ ਆਏ ਨੇ ਰਿਸ਼ਤੇਦਾਰੀ ਚੋਂ। 5 ਲੱਖ ਰੁਪਈਆ ਇਹਦੇ ਕੋਲ, 5.5 ਇੱਕ ਕੋਲ ਲੈ ਕੇ ਆਏ, 2 ਲੱਖ ਇੱਕ ਕੋਲ ਲੈ ਕੇ ਆਏ। ਨੈਣਾ ਕੌਂਤ ਦੇ ਕੋਲ ਆਣ ਕੇ ਬੱਸ ਸਟੈਂਡ ਦੇ ਕੋਲ ਇਹ ਕਹਿੰਦੇ ਵੀ ਪਿੱਛੇ ਲੜਕੀ ਲੇਡੀ ਨੂੰ ਵੋਮਟਿੰਗ ਆਉਣ ਲੱਗੀ ਤਾਂ ਅਸੀਂ ਗੱਡੀ ਰੋਕੀ। ਫਿਰ ਅੱਗੇ ਆਣ ਕੇ ਦੋ ਜਣਿਆਂ, ਜਾਣੀ ਕਿ ਇੱਕ ਇੱਕ ਗੱਡੀ ਆਣ ਕੇ ਅੱਗੇ ਸਾਡੇ ਰੁਕੀ। ਇਹਦੇ ਵਿੱਚੋਂ ਕਹਿੰਦੇ ਵੀ ਇੱਕ ਨੇ ਦੇਖਿਆ ਵੀ ਜਿਵੇਂ ਵਰਦੀ ਪਾਈ ਹੁੰਦੀ ਹੈ, ਸ਼ੱਕ ਪਿਆ, ਇੱਕ ਨੇ ਲੋਹੇ ਦੀ ਬੁੱਕਰ ਮਾਰੀ ਹੈ ਤੇ ਕਹਿੰਦੇ ਵੀ ਉੱਤੇ ਗੱਡੀ ਦੇ ਉੱਤੇ ਵੀ ਲਾਈਟ ਜਗਦੀ ਸੀ।
ਅੱਛਾ ਜੀ।
ਉਹਨਾਂ ਨੇ ਕਿਹਾ ਵੀ ਗੱਡੀ ਚੈੱਕ ਕਰਾਓ। ਗੱਡੀ ਖੋਲ੍ਹ ਕੇ ਚੈੱਕ ਕੀਤੀ ਹੈ। ਡਿੱਗੀ ਤੋਂ ਬਾਅਦ ਫਿਰ ਸਾਡਾ ਪਰਸ ਚੈੱਕ ਕੀਤਾ। ਪਰਸ ਚੈੱਕ ਕਰਨ ਤੋਂ ਬਾਅਦ ਪਰਸ ਲੈ ਲਿਆ।
ਉਹ ਜਿਹੜੇ ਬੰਦੇ ਸੀਗੇ ਪੁਲਿਸ ਡਰੈਸ 'ਚ ਸੀਗੇ ਜੀ ਕਿੱਦਾਂ?
ਹਾਂਜੀ,
ਪੁਲਿਸ ਵਰਦੀ 'ਚ ਸੀਗੇ ਬੰਦੇ?
ਹਾਂ, ਇਹਨਾਂ ਦੇ ਮੁਤਾਬਕ ਦੇਖਣ ਨੂੰ ਵੀ ਖਾਕੀ ਕੱਪੜੇ ਪਾਏ ਆ, ਵੀ ਜਿਵੇਂ ਵਰਦੀ ਮਤਲਬ ਪਾਈ ਹੁੰਦੀ ਪੁਲਿਸ ਦੀ, ਐਵੇਂ ਲੱਗ।
ਅੱਛਾ। ਇਹ ਕਿੱਥੋਂ ਲੱਗੀ ਗੱਡੀ ਪਿੱਛੇ ਜੀ ਇਹਨਾਂ ਕੇ?
ਇਹ ਇਹਨਾਂ ਨੂੰ ਕੋਈ ਪਤਾ ਨਹੀਂ ਪਿੱਛੋਂ ਵੀ ਕਿੱਥੋਂ ਲੱਗੀ ਹੈ। ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਹਿੰਦੇ ਵੀ ਜਦੋਂ ਅਸੀਂ ਗੱਡੀ ਇੱਥੇ ਰੈਣਾ ਕੌਂਤ ਦੇ ਕੋਲ ਰੋਕੀ ਹੈ ਵੀ ਉੱਥੋਂ ਸਾਡੇ ਜਦੋਂ ਰੁਕੀ ਆ ਅਸੀਂ, ਉਹ ਕਹਿੰਦਾ ਮੈਂ ਪਿਸ਼ਾਬ ਕਰਨ ਲੱਗਿਆ, ਜਿਹੜੀ ਲੇਡੀ ਨੂੰ ਵੋਮਟਿੰਗ ਆਉਣ ਲੱਗੀ, ਉਹ ਵੋਮਟਿੰਗ ਕਰਨ ਲੱਗੀ। ਇਨ ਬਿਟਵੀਨ ਉਸੇ ਹੀ ਮਤਲਬ 1-2 ਮਿੰਟ ਦੇ ਵਿੱਚ ਹੀ ਗੱਡੀ ਆਣ ਕੇ ਮੂਹਰੇ ਰੁਕੀ ਹੈ।
ਕਿੰਨੇ ਬੰਦੇ ਦੱਸ ਰਹੇ ਜੀ ਗੱਡੀ 'ਚ ਸੀਗੇ?
ਇਹਦੇ ਦੱਸਣ ਦੇ ਅਕੋਰਡਿੰਗਲੀ ਦੋ ਦੱਸਦੇ ਆ। ਇੱਕ ਕਹਿੰਦੇ ਬੰਦਾ ਵਿੱਚ ਬੈਠਾ ਸੀ, ਦੋ ਬਾਹਰ ਨਿਕਲੇ।
ਅੱਛਾ ਜੀ।
ਹਾਂਜੀ,
ਤੇ ਪੁਲਿਸ ਵੱਲੋਂ ਹੁਣ ਕੀ ਟਰੇਸ ਹੈ ਜੀ?
ਅਸੀਂ ਸਾਰਾ ਹੀ ਉਹ ਇਹਨੂੰ ਚੰਗੀ ਤਰ੍ਹਾਂ ਮੌਕਾ ਮੁਲਾਹਜ਼ਾ ਕੀਤਾ, ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨੂੰ ਪ੍ਰੋਪਰ।
ਕੁਛ ਲੱਗਾ ਜੀ ਹੱਥ ਹੁਣ ਤੱਕ?
ਨਹੀਂ, ਅਜੇ ਕੁਛ ਨਹੀਂ, ਪਰ ਜ਼ਰੂਰ ਇਹਨੂੰ ਛੇਤੀ ਟ੍ਰੇਸ ਕਰਾਂਗੇ।
ਕਿੰਨੇ ਕੁ ਵਜੇ ਰਿਪੋਰਟ ਕੱਟਣਾ ਇਹ?
ਇਹਨਾਂ ਦੇ ਦੱਸਣ ਦੇ ਅਕੋਰਡਿੰਗਲੀ ਰਾਤ 10 ਵਜੇ ਦੇ ਆਸ-ਪਾਸ।
ਰਾਤ 10 ਵਜੇ। ਪਾਣੀਪਤ ਤੋਂ ਆ ਰਹੇ ਸੀ ਕਿ ਜਾਣਾ ਕਿੱਥੇ ਸੀਗਾ? ਪਟਿਆਲੇ?
ਪਟਿਆਲੇ ਡੀਸੀ ਕੋਈ ਦਿੱਕਤ ਆਈ ਇਹਨਾਂ ਨੂੰ, ਕੋਈ ਉਹ ਨਹੀਂ ਆਇਡੈਂਟੀਫਾਈ ਨਹੀਂ ਕਰ ਰਹੇ ਅਜੇ, ਤੇ ਗੱਡੀ ਕਿਸ ਟਾਈਪ ਦੀ ਆ ਉਹ ਵੀ ਅਜੇ ਬਹੁਤਾ ਇਹਨਾਂ ਨੂੰ ਪਤਾ ਨਹੀਂ ਹੈ, ਪਰ ਸਾਰੇ ਹਰ ਇੱਕ ਪਹਿਲੂ ਦੇ ਉੱਤੇ ਜਿਹੜੀ ਆ ਤਫਤੀਸ਼ ਕਰ ਰਹੇ ਸੀ।
ਸਨੌਰ ਤੋਂ ਆਸ਼ੂ ਦੀ ਰਿਪੋਰਟ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।